ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਡਬਲ ਸਟੋਰੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਨੈਸ਼ਨਲ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ। ਸੋ ਕੋਠੀ ਬਹੁਤ ਹੀ ਸੋਹਣੀ ਬਣੀ ਹੋਈ ਹੈ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਜੋ ਗੱਲ ਕਰਦੇ ਹਾਂ ਫਿਰ ਆਪਾਂ ਇਸ ਕੋਠੀ ਦੀ। ਤੇ ਇੱਕ ਸੌ ਪੱਚੀ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਪੋੜ ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ, ਗ੍ਰੇਨਾਈਟ ਪੱਥਰ ਵੀ ਲੱਗਿਆ ਹੋਇਆ ਤੇ ਪੌੜੀਆਂ ਜਿਹੜੀਆਂ ਫਰੰਟ ਤੋਂ ਕਵਰ ਵੀ ਕੀਤੀਆਂ ਹੋਈਆਂ ਸਾਹਮਣੇ ਤੋਂ। ਸੋ ਕੋਠੀ ਦੇਖੋਗੇ ਤਾਂ ਬਹੁਤ ਹੀ ਸ਼ਾਨਦਾਰ ਕੋਠੀ ਆ। ਪੂਰੀ ਕੋਠੀ ਦੇ ਵਿੱਚ ਡਾਊਨ ਸੀਲਿੰਗ ਬਹੁਤ ਹੀ ਪਿਆਰੀ ਹੋਈ ਵੀ ਹੈ। ਕੋਠੀ ਦਾ ਕੰਮ ਚੱਲ ਰਿਹਾ, ਸਾਰੀ ਕੋਠੀ ਕੰਪਲੀਟ ਕਰਕੇ ਦੇਣਗੇ। ਸੋ ਰਸੋਈ ਸਾਹਮਣੇ ਦੇਖ ਸਕਦੇ ਹੋ, ਕਬਰਡਸ ਜਿਹੜੇ ਆ ਬਣੇ ਹੋਏ ਆ ਬਹੁਤ ਹੀ ਵਧੀਆ ਅਸੈਸਰੀ ਦੇ ਨਾਲ। ਰਸੋਈ ਦੇ ਵਿੱਚ ਡਾਊਨ ਸੀਲਿੰਗ ਤੁਸੀਂ ਦੇਖ ਸਕਦੇ ਹੋ। ਐਲੀਵੇਸ਼ਨ ਆਪਣਾ ਜਿਹੜਾ ਫਰੰਟ ਆ ਰਸੋਈ ਦਾ, ਉਹ ਵੀ ਬਹੁਤ ਖੂਬਸੂਰਤ ਹੈ। ਤੇ ਜੇਕਰ ਝਾਤ ਆਪਾਂ ਬੈੱਡਰੂਮਾਂ 'ਚ ਮਾਰੀਏ ਤਾਂ ਤੁਸੀਂ ਦੇਖ ਸਕਦੇ ਹੋ ਫਿਕਸ ਜਿਹੜੇ ਆ ਬੈੱਡਰੂਮ ਆ ਉਹ ਇਸ ਕੋਠੀ ਦੇ ਵਿੱਚ ਬਣਾਏ ਗਏ ਆ। ਕਬਰਡਸ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਜਿਹੜਾ ਕਬਰਡਸ ਜਿਹੜੇ ਆ ਉਹ ਬਣੇ ਹੋਏ ਆ। ਐਲ ਈ ਡੀ ਪੈਨਲ ਔਰ ਵਾਸ਼ਰੂਮ ਤੇ ਵੀ ਇੱਕ ਝਾਤ ਮਾਰ ਲਈਏ। ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਆਲ ਓਵਰ ਬਹੁਤ ਹੀ ਸੋਹਣਾ ਹੋਇਆ ਵੀ ਆ। ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ। ਖੁੱਲ੍ਹੀ ਲੋਬੀ ਆ, ਸੋਹਣੀ ਰਸੋਈ ਬਣੀ ਹੋਈ ਹੈ ਔਰ ਬਹੁਤ ਹੀ ਖੂਬਸੂਰਤ ਜਿਹੜਾ ਡਰਾਇੰਗ ਰੂਮ ਵੀ ਆਪਾਂ ਦੇਖਿਆ ਤੇ ਆਪਾਂ ਐਂਟਰ ਕਰ ਚੁੱਕੇ ਹਾਂ ਦੂਸਰੇ ਬੈੱਡਰੂਮ ਦੇ ਵਿੱਚ। ਸੋ ਦੋਨਾਂ ਬੈੱਡਰੂਮਾਂ ਦੇ ਨਾਲ ਜਿਹੜਾ ਅਟੈਚ ਵਾਸ਼ਰੂਮ ਆ ਔਰ ਬੈਕ ਸਾਈਡ ਦੇ ਉੱਤੇ ਵੈਂਟੀਲੇਸ਼ਨ ਵਾਸਤੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਜਾਲ ਆ ਉਹ ਦਿੱਤਾ ਹੋਇਆ। ਸੋ ਬਹੁਤ ਹੀ ਸੋਹਣੇ ਵਾਸ਼ਰੂਮ ਆ ਜਿਹੜੇ ਉਹ ਵੀ ਤਿਆਰ ਕੀਤੇ ਗਏ ਆ ਔਰ ਦੋਨੇ ਬੈੱਡਰੂਮਾਂ ਦੇ ਵਿੱਚ ਕਬਰਡ ਦਾ ਕੰਮ ਵੀ ਬਹੁਤ ਸ਼ਾਨਦਾਰ ਹੋਇਆ ਵੀ ਆ। ਫਿਕਸ ਬੈੱਡਰੂਮ ਆ ਹੈਗਾ। ਔਰ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੈਂਹਠ ਲੱਖ ਰੁਪਏ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਔਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ, ਐਡ ਲਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਵੀਡੀਓ ਬਣਾ ਕੇ ਭੇਜੋ, ਨਾਲ ਪੂਰੀ ਡਿਟੇਲ ਭੇਜੋ ਤੇ ਫਰੰਟ ਤੋਂ ਫੋਟੋਆਂ ਖਿੱਚ ਕੇ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਉੱਪਰ ਦੀ ਗੱਲ ਕਰੀਏ ਤਾਂ ਇੱਕ ਬੈੱਡਰੂਮ ਜਿਹੜਾ ਉੱਪਰ ਬਣਿਆ ਹੋਇਆ, ਬਾਲਕੋਨੀ ਜਿਹੜੀ ਬਣੀ ਹੋਈ ਹੈ ਤੇ ਵਾਸ਼ਰੂਮ ਜਿਹੜਾ ਪਹਿਲਾਂ ਆਪਾਂ ਸਾਹਮਣੇ ਦੇਖਿਆ ਬੈਕ ਸਾਈਡ ਤੇ ਸਾਈਡ ਤੇ ਬਣਿਆ ਹੋਇਆ ਵੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਇਸੇ ਤਰ੍ਹਾਂ ਹੀ ਤੁਸੀਂ ਸਹਿਯੋਗ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹੀ ਰਵਾਂਗੇ ਘਰ ਮਕਾਨਾਂ ਦੀ ਵੀਡੀਓ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਲਦੇ ਹਾਂ ਫਿਰ।